ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲਬਾਤ ਕਰਨੀ ਹੈ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਤੁਸੀਂ ਮਨਾਇਆ ਔਰ ਆਹ ਜਿਹੜੇ ਘੜਾਮ ਚੌਧਰੀ ਕਹਿੰਦੇ ਸੀ ਘੱਲੂਘਾਰਾ ਮਨਾਉਣ ਚੱਲੇ ਆ ਦਰਬਾਰ ਸਾਹਿਬ ਵਿਖੇ 6 ਜੂਨ ਨੂੰ, ਇਹ ਵੀ ਮਨਾ ਲਿਆ। ਜਦੋਂ ਘੱਲੂਘਾਰੇ ਦੀ ਗੱਲ ਚੱਲੀ ਤਾਂ ਇਹ ਆਪਸ ਵਿੱਚ ਨਾ ਜਿਵੇਂ ਤਾਨੇ ਮਿਹਣੇ ਦਰਾਣੀ ਜਠਾਣੀ ਦੇ ਹੁੰਦੇ ਨੇ, ਜਿਵੇਂ ਇੱਟ ਕੁੱਤੇ ਦਾ ਬੈਰ ਹੁੰਦਾ ਹੈ, ਉਦਾਂ ਇਹਨਾਂ ਨੇ ਜਲੂਸ ਕੱਢਿਆ। ਧੁੰਮਾ ਕਹਿੰਦਾ ਬਾਗੜ ਬਿੱਲਾ, ਮੈਂ ਕੁਲਦੀਪ ਸਿੰਘ ਗੜਗੱਜ ਨੂੰ ਬੋਲਣ ਨਹੀਂ ਦਿੰਦਾ। ਤੇ ਮਾਨ ਵਰਗੇ ਕਹਿੰਦੇ ਅਸੀਂ ਬੁਲਾਵਾਂਗੇ। ਸ਼੍ਰੋਮਣੀ ਕਮੇਟੀ ਨੇ ਹੱਥ ਝਾੜਤਾ, ਉਹਨੇ ਬੋਲਣ ਨਹੀਂ ਦਿੱਤਾ। ਫਿਰ ਅਫਵਾਹਾਂ ਚੱਲੀਆਂ ਕਿ ਜਥੇਦਾਰ ਨੇ ਅਰਦਾਸ ਵਿੱਚ ਸਭ ਕੁਝ ਕਹਿਤਾ, ਮੈਂ ਵੀ ਕਹਿਤਾ ਸੀ। ਹਾਂ, ਇਹ ਰੰਡੀ ਰੋਣਾ ਪਿੱਟ ਸਿਆਪਾ ਹੋਇਆ ਉੱਥੇ। ਅੱਛਾ, ਅੱਜ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੀ ਅੰਤਮ ਅਰਦਾਸ ਸੀ ਤੇ ਉੱਥੇ ਸਾਰਾ ਲੁੰਗ ਲਾਣਾ ਇਕੱਠਾ ਹੋਇਆ। ਨੀਟਾ ਜਥੇਦਾਰ ਵੀ ਗਿਆ ਉੱਥੇ। ਅੱਛਾ, ਉਹਨੇ ਮਰਯਾਦਾ ਰੱਖੀ, ਕਹਿੰਦਾ ਢੀਂਡਸਾ ਸਾਹਿਬ ਦੇ ਦੁਸਹਿਰੇ ਤੇ ਇਕੱਠੇ ਹੋਏ ਹਾਂ ਅਸੀਂ। ਤੇ ਜਦੋਂ ਇਹਨਾਂ ਨੂੰ ਕੋਈ ਕਹਿ ਦੇ ਨਾ ਵੀ ਸਿੱਖ ਤਾਂ ਹਿੰਦੂਆਂ ਵਿੱਚੋਂ ਨਿਕਲੇ ਨੇ, ਫਿਰ ਇਹਦੇ ਚਲੂਲੇ ਲੜਦੇ ਹੁੰਦੇ ਆ, ਮਿਰਚਾਂ ਲੜਦੀਆਂ ਵੀ ਸਾਨੂੰ ਹਿੰਦੂ ਕਿਉਂ ਕਿਹਾ। ਫਿਰ ਉਹ ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਬੁੱਕ ਹੈ ਛੋਟੀ ਜਿਹੀ, ਉਹ ਦਿਖਾਉਣਗੇ, ਹਮ ਹਿੰਦੂ ਨਹੀਂ, ਫਿਰ ਹਵਾਲੇ ਦੇਣਗੇ। ਤੇ ਹੁਣ ਜਥੇਦਾਰ ਕਹਿੰਦਾ ਢੀਂਡਸਾ ਸਾਹਿਬ ਦਾ ਦੁਸਹਿਰਾ ਹੈ, ਤੇ ਜੇ ਉੱਥੇ ਕਿਤੇ ਜੁੱਤੀ ਵਾਲਾ ਕੋਈ ਬੈਠਾ ਹੋਵੇ ਮੇਰੇ ਵਰਗਾ, ਫਿਰ ਦੇ ਤੇਰੇ ਦੀ ਲੈ ਤੇਰੇ ਦੀ, ਹੁਣ ਦੁਸਹਿਰਾ ਕਿਹਦਾ? ਆਹ ਕਰਤੂਤਾਂ ਨੇ ਇਹਨਾਂ ਦੀਆਂ। ਅੱਛਾ, ਜਾਖੜ ਸਾਹਿਬ ਵੀ ਬੋਲੇ, ਉਹ ਬੀਜੇਪੀ ਦੇ ਨੇ। ਅੱਛਾ, ਹੁਣ ਜਦੋਂ ਮੈਂ ਉਹਨਾਂ ਦੀ ਤਾਰੀਫ ਕਰੂੰਗਾ, ਫਿਰ ਕਹਿਣਾ ਵੀ ਇਹ ਬੂਟਾ ਸਿੰਘ ਵੀ ਬੀਜੇਪੀ ਦਾ। ਮੈਂ ਜਾਖੜ ਸਾਹਿਬ ਨੇ ਨਾ ਮਿੱਠੇ ਮਿੱਠੇ ਜਿਹੇ ਛਿੱਤਰ ਵਧੀਆ ਮਾਰੇ ਉੱਥੇ ਸਾਰਿਆਂ ਦੇ, ਚੰਗੀ ਤਰ੍ਹਾਂ ਫੇਰੇ। ਅੱਛਾ, ਫਿਰ ਸੁਖਬੀਰ ਬਾਦਲ ਦੀ ਵਾਰੀ ਆਈ, ਉਹਨੇ ਵੀ ਜਿਹੜੀਆਂ ਉਹ ਵੱਡੀਆਂ ਵੱਡੀਆਂ ਗੱਪਾਂ ਮਾਰਨ, ਚਾਰ ਪੰਜ ਰੋੜ੍ਹੀਆਂ, ਗੋਲ ਤਾਂ ਰੁੜ੍ਹ ਜਾਂਦੀ ਹੈ, ਚੌਰਸ ਰੁੜ੍ਹਦੀ ਨਹੀਂ ਹੁੰਦੀ, ਉਹ ਖੜ੍ਹ ਗਈਆਂ ਉੱਥੇ। ਮੂਹਰੇ ਬੈਠੇ ਐਂ ਦੇਖਦੇ ਸੀ ਵੀ ਹੁਣ ਵੀ ਕੋਈ ਹੱਸਿਆ। ਮੈਨੂੰ ਐਂ ਸੀ ਪਿੱਛੇ ਖੜ੍ਹਾ ਕੋਈ ਜੈ ਸ੍ਰੀ ਰਾਮ ਨਾ ਕਹਿ ਦੇ ਜਾਂ ਹਾਲੇਲੂਇਆ ਨਾ ਕਹਿ ਦੇ, ਉਹ ਬਚਾਅ ਹੋ ਗਿਆ ਉੱਥੇ।
ਅੱਛਾ, ਸਭ ਤੋਂ ਵੱਡੀ ਗੱਲ, ਆਹ ਜਿਹੜਾ ਸਿਮਰਨਜੀਤ ਮਾਨ ਨਹੀਂ, ਇਹ ਤੁਰਿਆ ਆਉਂਦਾ, ਮੀਡੀਆ ਵਾਲੇ ਨੇ ਕਰਤਾ ਮੂੰਹ ਮੂਹਰੇ ਮਾਈਕ, ਕੀ ਕਹੋਗੇ ਜੀ, ਢੀਂਡਸਾ ਸਾਹਿਬ ਸਦੀਵੀ ਵਿਛੋੜਾ ਦੇ ਗਏ। ਕਹਿੰਦੇ ਸਾਨੂੰ ਪੰਥ ਨੂੰ ਤਾਂ ਬਹੁਤ ਵੱਡਾ ਘਾਟਾ ਪੈ ਗਿਆ। ਦੇਖੋ, ਜਦੋਂ ਉਹ ਜਿਉਂਦਾ ਸੀ ਉਦੋਂ ਇਹ ਹਰਾਮਖੋਰ ਕਹਿੰਦੇ ਇਹ ਨਰੈਣੂ ਮਹੰਤ ਨੇ ਜੀ, ਇਹ ਬਾਦਲਾਂ ਦੀ ਜੁੰਡਲੀ ਹੈ ਜੀ, ਇਹਨਾਂ ਨੇ ਪੰਥ ਦਾ ਘਾਣ ਕਰਤਾ। ਅੱਛਾ, ਇੱਕ ਸ਼ਬਦ ਹੋਰ ਆਇਆ, ਅਕੇ ਪੰਥ ਸਭਾਵਾਂ ਵੱਲੋਂ, ਪਤਾ ਨਹੀਂ ਸਫਾਂ ਵੱਲੋਂ ਢੀਂਡਸਾ ਸਾਹਿਬ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ ਗਏ, ਇਹ ਸ਼ਬਦ ਵਰਤੇ। ਕਿਹੜੇ ਪੰਥ ਦੀ ਗੱਲ ਕਰਦੇ ਹੋ ਜੀ? ਬਾਦਲਾਂ ਦਾ ਪੰਥ, ਢੀਂਡਸਿਆਂ ਦਾ, ਜਾਂ ਧੁੰਮੇ ਦਾ ਪੰਥ, ਜਾਂ ਮਾਨ ਦਾ? ਬਾਹਲੇ ਨੇ ਤਾਂ ਗਿਣੇ ਨਹੀਂ ਜਾਣੇ। ਜਦੋਂ ਘੱਲੂਘਾਰਾ ਮਨਾਉਣਾ ਸੀ, ਉਦੋਂ ਛਿੱਤਰੋ ਛਿੱਤਰੀ ਹੁੰਦੇ ਰਹੇ ਉੱਥੇ, ਮੈਂ ਤੇਰੀ ਪੱਗ ਲਾਹੂੰ, ਮੈਂ ਤੇਰੇ ਜੁੱਤੀ ਫੇਰੂੰ। ਜਦੋਂ ਢੀਂਡਸਾ ਮਰ ਗਿਆ, ਉਦੋਂ ਸਾਰਾ ਲੁੰਗ ਲਾਣਾ ਇਕੱਠਾ ਸੀ। ਅੱਛਾ, ਇੱਕ ਹੋਰ ਐਂਟਰੀ ਹੁੰਦੀ ਆ ਉੱਥੇ, ਆ ਜਿਹੜਾ ਕਿਹੜਾ ਸੀ ਉਹ ਰਾਜੋਆਣਾ ਹੀ ਹੈ ਨਾ, ਜਿਹੜਾ ਬਲਵੀਰ ਸਿੰਘ ਹੈ, ਹਾਂ ਉਹੀ ਹੈ, ਰਾਜੇਆਣਾ, ਪਤਾ ਨਹੀਂ ਰਾਜੋਆਣਾ, ਨਾਂ ਨਹੀਂ ਚੇਤੇ ਆਉਂਦਾ, ਇੱਕ ਤਾਂ ਬਾਹਲੇ ਨੇ ਇਹ ਚੌਧਰੀ, ਉਹ ਆਇਆ। ਲੈ ਹੁਣ ਕਹਿੰਦਾ ਮੇਰੀ ਬੇਨਤੀ ਹੈ ਵੀ ਹੁਣ ਸਾਰੇ ਅਕਾਲੀ ਇਕੱਠੇ ਹੋ ਜਾਓ। ਹੁਣ ਜਿਹੜੀ ਇਹਨਾਂ ਨੇ ਨਾ ਉਹ ਵਾਹ ਵਾਹ ਥੋੜ੍ਹੀ ਇਕੱਠੀ ਕੀਤੀ ਹੈ, ਸ਼ਰਧਾ ਜਿਹਨੂੰ ਕਹਿੰਦੇ ਆ, ਹੁਣ ਇਹ ਬਾਦਲਾਂ ਦੀਆਂ ਜੁੱਤੀਆਂ ਵਿੱਚ ਢੇਰੀ ਕਰਨਗੇ ਸਾਰੇ ਜਾ ਕੇ ਉੱਥੇ। ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਹੁਣ ਭਗਵੰਤ ਮਾਨ ਦਾ ਕੰਮ ਡਾਵਾਂਡੋਲ ਹੈ। ਹੁਣ ਬੈਗ ਉਧਰੋਂ ਬਾਦਲਾਂ ਵੱਲੋਂ ਪਤਾ ਵੀ 15 ਸਾਲ ਰਾਜ ਕੀਤਾ, ਬਥੇਰੇ ਟਰੱਕਾਂ ਦੇ ਟਰੱਕ ਲੁੱਟੇ ਪਏ ਨੇ, ਵੀ ਲੈ ਲਾਂਗੇ ਥੋੜ੍ਹਾ ਬਹੁਤਾ ਉਧਰੋਂ, ਹੁਣ ਉਧਰ ਨੂੰ ਹੋ ਗਏ। ਤੇ ਅੱਛਾ, ਇੱਕ ਉੱਥੇ ਬੋਲਿਆ, ਹੁਣ ਕਹਿੰਦਾ ਵੀ ਪਰਵਿੰਦਰ ਢੀਂਡਸਾ ਨੂੰ ਸੁਖਬੀਰ ਬਾਦਲ ਦਾ ਸਾਥ ਦੇਣਾ ਚਾਹੀਦਾ। ਕੁੱਲ ਮਿਲਾ ਕੇ ਕਹਿ ਲਓ ਵੀ ਜਿਹੜਾ ਬੰਦਾ ਮਰੂਗਾ ਹੁਣ ਇਹਨਾਂ ਦਾ, ਉੱਥੇ ਬਸ ਇਹਨਾਂ ਨੇ ਇਹੀ ਕਰਿਆ ਕਰਨਾ, ਅੰਤਿਮ ਅਰਦਾਸ ਹੈ ਜੀ, ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ ਜੀ, ਸ਼ਰਧਾ ਦੇ ਫੁੱਲ ਭੇਟ ਅਰਪਣ ਕਰਦੇ ਹਾਂ ਜੀ। ਅੱਛਾ, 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 ਇੱਕ ਗੱਲ ਹੋਰ ਚੇਤੇ ਆ ਗਈ, ਨਹੀਂ ਮੈਂ ਭੁੱਲ ਜਾਣੀ ਸੀ। ਇੱਕ ਉਹ ਟੇਕਾ ਜਥੇਦਾਰ ਨਹੀਂ ਦਮਦਮਾ ਸਾਹਿਬ ਵਾਲਾ, ਉਹ ਮੈਨੂੰ ਲੱਗਦਾ ਆਇਆ ਨਹੀਂ ਹੋਣਾ। ਉਹ ਤਾਂ ਨਹੀਂ ਆਇਆ ਹੋਣਾ, ਢੀਂਡਸੇ ਨੇ ਛਿੱਤਰ ਫੇਰਿਆ ਸੀ ਥਾਣੇ ਵਿੱਚ ਲਿਜਾ ਕੇ ਇਹਦੇ, ਪਤਾ ਤੁਹਾਨੂੰ? ਜਦੋਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੁੰਦਾ ਸੀ ਤੇ ਉਹਦੇ ਢੀਂਡਸੇ ਨੇ ਢੂਹਾ ਕਟਾਤਾ ਸੀ ਇਹਦਾ, ਉਹ ਮੈਨੂੰ ਲੱਗਦਾ ਗਿਆ ਨਹੀਂ ਹੋਣਾ, ਕਿਉਂਕਿ ਗੱਲ ਚੇਤੇ ਆਉਂਦੇ ਵੀ ਇਹਨੇ ਤਾਂ ਮੇਰੇ ਛਿੱਤਰ ਪਵਾਏ ਸੀ। ਟੇਕਾ ਜਥੇਦਾਰ ਦਮਦਮਾ ਸਾਹਿਬ, ਉਹ ਸ਼ਾਇਦ ਗਿਆ ਨਹੀਂ। ਕੁੱਲ ਮਿਲਾ ਕੇ ਇਹ ਕਹਿ ਲਓ ਵੀ ਜਿੰਨਾ ਲੁੰਗ ਲਾਣਾ ਸੀ। ਅੱਛਾ, ਜੇ ਹੁਣ ਮੈਂ ਸਭ ਤੋਂ ਵਧੀਆ ਗੱਲ ਕਹਾਂ ਨਾ, ਉਹ ਇਹ ਹੈ ਵੀ ਜਿੰਨੀ ਪੰਜਾਬ ਦੇ ਵਿੱਚ ਯੂਥ ਹੈ ਨਾ, ਜਿਹੜੀ ਯੂਥ ਹੈ, ਉਹ ਸਾਰੀ ਇਕੱਠੀ ਹੋਈ ਸੀ ਉੱਥੇ।
ਚਲੋ, ਹੁਣ ਮੈਂ ਲਾਸਟ ਵਿੱਚ ਢੀਂਡਸਾ ਸਾਹਿਬ ਸਦੀਵੀ ਵਿਛੋੜਾ ਦੇ ਗਏ, ਇਹ ਦੁੱਖ ਹੈ, ਭਾਈਚਾਰਕ ਸਾਂਝ ਹੁੰਦੀ ਹੈ ਤੇ ਪਰਮਾਤਮਾ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਹ ਵੀ ਕਹਿਣਾ ਪੈਣਾ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ ਦੇ ਮਹਾਂਵਾਕਾਂ ਅਨੁਸਾਰ। ਵੈਸੇ ਰਾਗੀਆਂ ਨੇ ਪੜ੍ਹਿਆ ਹੋਣਾ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਇਹ ਪੜ੍ਹਿਆ ਹੋਣਾ ਸ਼ਾਇਦ। ਤੇ ਜਿਨ੍ਹਾਂ ਦੇ ਪੁੱਠੇ ਸਿੱਧੇ ਕੰਮ ਕਰਾਏ ਹੋਣੇ, ਜੁੱਤਮ ਜੁੱਤੀ ਕਰਾਏ ਹੋਣੇ, ਉਹ ਵੀ ਅਰਦਾਸ ਵਿੱਚ ਖੜ੍ਹੇ ਹੋਣੇ ਵਿਚਾਰੇ, ਕੀ ਕਰਨ। ਮੇਰਾ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਤੁਸੀਂ ਇਹਨਾਂ ਦੀ ਨਾ ਵੀਡੀਓ ਰਿਸਰਚ ਕਰਕੇ ਦੇਖ ਲਓ। ਕੋਈ ਢੀਂਡਸੇ ਨੂੰ ਗਾਲਾਂ ਕੱਢਦਾ ਸੀ, ਢੀਂਡਸਾ ਮਾਨ ਨੂੰ ਕੱਢਦਾ ਸੀ। ਹੁਣ ਕਮੈਂਟਾਂ ਵਾਲੇ ਕਹਿਣਗੇ, ਨਹੀਂ ਗਿਆਨੀ ਜੀ, ਇਹ ਤਾਂ ਭਾਈਚਾਰਕ ਸਾਂਝ ਹੁੰਦੀ ਹੈ, ਉਹ ਰਾਜਨੀਤੀ ਆਪਣੇ ਥਾਂ ਤੇ ਹੁੰਦੀ ਹੈ ਤੇ ਇਹ ਜਿਹੜਾ ਮੇਲ ਮਿਲਾਪ ਹੈ, ਇਹ ਆਪਣੇ ਥਾਂ ਤੇ ਹੁੰਦਾ ਹੈ। ਵੀ ਫਿਰ ਲੋਕਾਂ ਨੂੰ ਕਿਉਂ ਮੂਰਖ ਬਣਾਉਂਦੇ ਹੋ? ਤੁਸੀਂ ਸਿੱਧਾ ਕਹੋ ਵੀ ਅਸੀਂ ਇੱਕ ਤੋਂ ਵੱਡੇ ਹਰਾਮਖੋਰ ਹਾਂ, ਅਸੀਂ ਇੱਕ ਦੂਜੇ ਨੂੰ ਗਾਲਾਂ ਵੀ ਕੱਢਦੇ ਹਾਂ, ਜਦੋਂ ਸਾਡੇ 'ਚ ਕੋਈ ਮਰ ਜਾਊਗਾ ਅਸੀਂ ਸਾਰੇ ਇਕੱਠੇ ਵੀ ਹੋਵਾਂਗੇ। ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ ਤੁਸੀਂ? ਕੀ ਲੋਕਾਂ ਨੂੰ ਪਤਾ ਨਹੀਂ ਤੁਹਾਡੀਆਂ ਕਰਤੂਤਾਂ ਦਾ? ਅੱਛਾ, ਪਹਿਲਾਂ ਸਿਮਰਨਜੀਤ ਮਾਨ ਜਿੱਤਿਆ, ਉਦੋਂ ਬਾਅਦ ਮਾਨ ਨੇ ਹਰਾਇਆ ਢੀਂਡਸੇ ਨੂੰ। ਜਦੋਂ ਢੀਂਡਸੇ ਨੇ ਹਰਾਇਆ, ਢੀਂਡਸੇ ਨੇ ਪ੍ਰੋਪਗੈਂਡਾ ਸ਼ੁਰੂ ਕੀਤਾ, ਕਹਿੰਦਾ ਜੀ ਮਾਨ ਨੇ ਨਾ ਇੰਨੀਆਂ ਚਿੱਠੀਆਂ ਵੇਚੀਆਂ, ਬਾਹਰਲੇ ਲੋਕਾਂ ਤੋਂ ਪੈਸੇ ਲਏ ਤੇ ਲੋਕਾਂ ਦੇ ਵਿੱਚ ਪ੍ਰੋਪਗੈਂਡਾ ਸ਼ੁਰੂ ਕੀਤਾ, ਮਾਨ ਉਦੋਂ ਹਾਰ ਗਿਆ। ਉਦੋਂ ਬਾਅਦ ਦੇ ਵਿੱਚ ਸਿਮਰਨਜੀਤ ਮਾਨ ਜਿੱਤ ਗਿਆ। ਫਿਰ ਕਹਿੰਦਾ ਇਹ ਜਿਹੜਾ ਢੀਂਡਸਾ ਹੈ ਜੀ, ਇਹਨੇ ਉਹ ਜਿਹੜਾ ਮਸਤੂਆਣਾ ਸਾਹਿਬ ਹੈ, ਅਤਰ ਸਿੰਘ ਦਾ ਗੁਰਦੁਆਰਾ ਸੰਗਰੂਰ ਕੋਲ, ਕਹਿੰਦੇ ਉਹ ਤੇ ਕਬਜ਼ਾ ਕੀਤਾ ਹੋਇਆ ਜੀ। ਉਹ ਜਿਹੜੀ ਉੱਥੇ ਨਕਲ ਕੀਤੀ ਸੀ ਦਰਬਾਰ ਸਾਹਿਬ ਦੀ, ਬਣਾਇਆ ਸੀ ਉਹਨਾਂ ਨੇ, ਕਹਿੰਦੇ ਢੀਂਡਸੇ ਦੇ ਕਹਿਣ ਤੇ ਬਣਿਆ ਜੀ ਸਾਰਾ ਕੁਝ। ਜਾਣੀ ਕਿ ਉਹਨਾਂ ਕਰਤੂਤਾਂ ਇਹਨਾਂ ਦੀ ਆ ਨੇ। ਪਰ ਹੁਣ ਦੁਸਹਿਰਾ ਵੀ ਮਨਾ ਲਿਆ ਜਥੇਦਾਰ ਨੇ, ਠੀਕ ਹੈ, ਇੱਕ ਦੂਜੇ ਦੀਆਂ ਸਿਫਤਾਂ ਵੀ ਕਰ ਲਈਆਂ, ਤੇ ਪਰ ਕੌਮ ਜਾਵੇ ਢੱਠੇ ਖੂਹ 'ਚ। ਤੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣਾ ਸੀ ਜਾਂ ਘੱਲੂਘਾਰਾ ਮਨਾਉਣਾ ਸੀ, ਉਦੋਂ ਇੱਕ ਦੂਜੇ ਨਾਲ ਛਿੱਤਰੋ ਛਿੱਤਰੀ ਹੁੰਦੇ ਸੀ। ਉਹ ਧੁੰਮਾ ਵੀ ਗਿਆ ਸੀ ਬਾਗੜ ਬਿੱਲਾ, ਉਹ ਵੀ ਬੈਠਾ ਸੀ ਉੱਥੇ। ਜਾਣੀ ਕਿ ਲੋਕ ਨਾ ਉੱਪਰੋਂ ਦੇਖ ਕੇ ਹੱਸਦੇ ਨੇ ਵੀ ਆਹ ਬੰਦੇ ਨੇ ਸਾਡੀ ਕੌਮ ਦੇ ਮੋਢੀ, ਇਹਨਾਂ ਦੇ ਜਿੰਨੀਆਂ ਵੀ ਜੁੱਤੀਆਂ ਪੈਣ ਉਹ ਥੋੜ੍ਹੀਆਂ ਨੇ। ਬਸ ਇੰਨੀ ਗੱਲ ਕਰਨੀ ਸੀ। ਪਰ ਢੀਂਡਸਾ ਸਾਹਿਬ ਨੂੰ ਪਰਮਾਤਮਾ ਵਾਹਿਗੁਰੂ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਦੁਬਾਰੇ ਸਾਰਾ ਲੁੰਗ ਲਾਣਾ ਇਕੱਠਾ ਹੋ ਜੇ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਦੁਬਾਰਾ ਫੇਰ ਕੋਝੀਆਂ ਚਾਲਾਂ ਚੱਲਣ। ਬਸ ਇਹੋ ਅਰਦਾਸ ਹੈ ਵੀ ਇਹ ਜਿਹੜਾ ਲੁੰਗ ਲਾਣਾ ਇਕੱਠਾ ਹੋਇਆ, ਪੰਜਾਬ ਦਾ ਇਹਨਾਂ ਤੋਂ ਖਹਿੜਾ ਛੁੱਟ ਜੇ ਤਾਂ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।